Vinod Thapar ji ਵੀ ਐਗਜ਼ੀਬਿਸ਼ਨ ਦੇ ਵਿੱਚ ਪਹੁੰਚੇ ਹੋਏ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਇਹ ਜਿਹੜੀ yarnex ਦੀ ਸਭ ਤੋਂ ਵੱਡੀ ਐਕਸਪੋ ਲੱਗੀ ਹੋਈ ਹੈ, ਇਹ ਕਿਸ ਤਰ੍ਹਾਂ ਦੇਖਦੇ ਹੋ ਵੀ ਕਿਸ ਤਰ੍ਹਾਂ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਫਾਇਦਾ ਹੋਏਗਾ, ਕਿਉਂਕਿ ਹਰ ਸਾਲ ਲੱਗਦੀ ਹੈ ਇਹ?
yarnex ਵਾਲੇ ਇੱਕ ਡਿਗਰੀ ਕੋਈ ਦਸ ਸਾਲ ਤੋਂ ਲੁਧਿਆਣੇ 'ਚ ਐਗਜ਼ੀਬਿਸ਼ਨ ਲਗਾ ਰਹੇ, ਲੇਕਿਨ ਆਹ ਸਾਲ ਉਹਨਾਂ ਦੀ ਬਹੁਤ ਇੰਪਰੂਵਡ ਹੈ।
ਹੂੰ।
ਸਟਾਲਸ ਦੇਖਣ ਵਾਲੇ ਨੇ, ਇਨੋਵੇਸ਼ਨ ਲੋਕਾਂ ਨੇ ਬਹੁਤ ਕੀਤੀ ਹੈ।
ਹੂੰ।
ਫੈਬਰਿਕਸ, ਯਾਰਨਸ ਹਟ ਕੇ ਹੈ, ਬਿਲਕੁਲ ਨਵੀਂ ਚੀਜ਼ ਹੈ।
ਹੂੰ।
ਇਹਦੇ ਨਾਲ ਇੰਡਸਟਰੀ ਬਹੁਤ ਬੈਨੀਫਿਟ ਲਏਗੀ ਔਰ ਕਾਫੀ ਫਾਇਦਾ ਹੋਏਗਾ ਇੰਡਸਟਰੀ ਦਾ।
ਹੂੰ। ਕਿਸ ਤਰ੍ਹਾਂ ਦਾ ਰੁਝਾਨ ਰਹਿੰਦਾ ਹੈ ਜਦੋਂ ਇੱਥੇ ਲੋਕ ਪਹੁੰਚਦੇ ਨੇ ਜਾਂ ਅ, ਦੇਖਣ ਦੇ ਲਈ, ਉਹਨਾਂ ਨੂੰ ਮਤਲਬ ਕਿ ਕੀ ਤੁਹਾਨੂੰ ਅੱਗੇ ਰਿਵਿਊ ਦੇ ਕੇ ਜਾਂਦੇ ਨੇ?
ਮੈंने ਕਿਹਾ ਨਾ ਵੀ
ਮੇਨ ਯੂਐਸਪੀ ਕੀ ਹੈ, ਮਤਲਬ ਕਿਸ ਤਰੀਕੇ ਦੇ ਨਾਲ ਤੁਸੀਂ ਕੰਮ ਕਰਦੇ ਹੋ?
ਮੈਂ ਦੇਖਿਆ ਯਾਰਨਸ ਹੈ ਜਿਹੜੇ ਬਿਲਕੁਲ ਨਵੇਂ ਹਟ ਕੇ ਹੈ। ਇੰਡਸਟਰੀ ਨੂੰ ਇਹਦਾ ਬਹੁਤ ਲਾਭ ਹੋਊਗਾ, ਬੜਾ ਫਾਇਦਾ ਹੋਊਗਾ। ਫੈਬਰਿਕਸ ਇੱਕ ਤੋਂ ਇੱਕ ਵੱਧ ਕੇ ਹੈ, ਖਾਸ ਤੌਰ 'ਤੇ ਫਰ ਦੇ ਵਿੱਚ ਓਰੀਐਂਟਲ ਦਾ ਕੰਮ ਬਹੁਤ ਵਧੀਆ, ਸ਼ੀਤਲ ਸਾਰੇ ਹੀ ਅੱਛੇ, ਇੱਕ ਤੋਂ ਇੱਕ ਵੱਧ ਕੇ ਕੰਮ ਹੈ।
ਹੂੰ। ਹੂੰ।
ਬਹੁਤ ਸਾਰੀਆਂ ਚੀਜ਼ਾਂ ਨਵੇਂ ਫੈਬਰਿਕਸ ਦੇਖਣ ਨੂੰ ਮਿਲੇ ਜਿਹੜੇ ਹਟ ਕੇ ਹੈ, ਬਹੁਤ ਅੱਛੇ ਉਮਦਾ। ਇੰਡਸਟਰੀ ਦੇ ਫਿਊਚਰ ਲਈ ਬਹੁਤ ਅੱਛੀ ਚੀਜ਼ ਹੈ।
ਸਰ, ਚਾਈਨਾ ਦੀ ਜੇਕਰ ਗੱਲ ਕਰੀਏ,
ਇੱਦਾਂ ਇੱਦਾਂ ਦੀਆਂ ਐਗਜ਼ੀਬਿਸ਼ਨਾਂ ਲੱਗਦੀਆਂ ਰਹਿਣੀਆਂ ਚਾਹੀਦੀਆਂ, ਇੰਡਸਟਰੀ ਨੂੰ ਬਹੁਤ ਸਪੋਰਟ ਮਿਲਦੀ ਹੈ।
ਹਾਂ ਜੀ ਸਰ, ਚਾਈਨਾ ਦੀ ਗੱਲ ਕਰੀਏ, ਹਰ ਫੀਲਡ ਦੇ ਵਿੱਚ ਉਹ ਟੱਕਰ ਦੇਣ ਨੂੰ ਰਹਿੰਦਾ ਹੈ ਅੱਗੇ, ਤੇ ਇਹ ਕੀ ਲੱਗਦਾ ਹੈ ਕਿ ਅਸੀਂ ਉਸ ਤੋਂ ਅੱਗੇ ਹਾਂ ਇਸ ਫੀਲਡ ਦੇ ਵਿੱਚ?
ਨਹੀਂ, ਚਾਈਨਾ ਦਾ ਹਜੇ ਮੁਕਾਬਲਾ ਕਰਨ ਸਾਨੂੰ ਟਾਈਮ ਲੱਗੂਗਾ, ਲੇਕਿਨ ਬਹੁਤ ਇੰਪਰੂਵ ਕਰ ਲਿਆ।
ਟਾਈਮ ਲੱਗੇਗਾ। ਹੂੰ।
ਇੰਡਸਟਰੀ ਕਾਫੀ ਅੱਗੇ ਜਾ ਰਹੀ ਹੈ, ਨੇੜੇ ਤੇੜੇ ਹੈ, ਲੇਕਿਨ ਸਟਿਲ ਚਾਈਨਾ ਸਾਡੇ ਤੋਂ ਅੱਗੇ ਹੈ, ਕਾਫੀ ਅੱਗੇ ਹੈ।
ਜੀ। ਹੂੰ। ਠੀਕ ਹੈ ਜੀ, thank you sir.